ਫਿਰੋਜ਼ਪੁਰ ਮੌਜੂਦ ਹਾਂ ਔਰ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਆਮ ਲੋਕਾਂ ਨੂੰ ਹੁਣ ਲੁੱਟਣਾ ਸ਼ੁਰੂ ਕਰ ਦਿੱਤਾ ਦੁਕਾਨਦਾਰਾਂ ਨੇ। ਜਿਹੜੇ ਇਹੋ ਜਿਹੇ ਦੁਕਾਨਦਾਰ ਨੇ ਬਾਜ਼ਾਰਾਂ ਦੇ ਵਿੱਚ ਜਿਹੜੇ ਲੁੱਟ ਰਹੇ ਨੇ ਲੋਕਾਂ ਨੂੰ, ਲੋਕਾਂ ਤੋਂ ਪੈਸੇ ਉਗਰਾਉਣ ਦੇ ਵਿੱਚ ਲੱਗੇ ਹੋਏ ਨੇ, ਖਾਸ ਕਰਕੇ ਕਰਿਆਨਾ ਸਟੋਰ ਵਾਲੇ। ਉਹ ਕੀ ਕਰ ਰਹੇ ਨੇ? ਲੋਕਾਂ ਨੂੰ 5 ਰੁਪਏ ਵਾਲੀ ਚੀਜ਼ ਜਿਹੜੀ ਆ 8-8, 9-9 ਰੁਪਏ 'ਚ ਵੇਚਦੇ ਨਜ਼ਰ ਆ ਰਹੇ ਨੇ। ਇਹ ਫਿਰੋਜ਼ਪੁਰ ਅਸੀਂ ਖੜੇ ਆ ਔਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਕ ਦੂਜੇ ਦਾ ਮੋਢਾ ਬਣਦੇ ਨੇ, ਸਾਥੀ ਬਣਦੇ ਨੇ, ਪਰ ਇੱਥੇ ਕੁਝ ਕੁ ਦੁਕਾਨਾਂ ਵਾਲੇ ਬਾਜ਼ਾਰਾਂ ਦੇ ਵਿੱਚ ਨੇ ਜਿਹੜੇ ਲੋਕਾਂ ਨੂੰ ਲੁੱਟ ਰਹੇ ਨੇ, ਉਹਨਾਂ ਤੋਂ ਪੈਸੇ ਉਗਰਾ ਰਹੇ ਨੇ ਔਰ ਬਹੁਤ ਸਾਰਾ ਜਿਹੜਾ ਰਾਸ਼ਨ ਆ ਉਹ ਸਟੋਰ ਕਰਕੇ ਰੱਖਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਨੇ। ਤਾਂ ਮੈਂ ਇਹ ਗੱਲ ਦੀ ਜ਼ਰੂਰ ਕਹਿਣਾ ਚਾਹਣਾ ਇਹਨਾਂ ਨੂੰ, ਇਹਨਾਂ ਦੁਕਾਨਦਾਰਾਂ ਨੂੰ ਕਿ ਬਿਲਕੁਲ ਸੁਧਰ ਜਾਓ। ਇਹ ਨਾ ਹੋਵੇ ਕਿਤੇ ਵੀ ਕੱਲ ਨੂੰ ਕੁਝ ਇਹੋ ਜਿਹੀਆਂ ਵੀਡੀਓ ਆਉਣ ਤੁਹਾਡੀਆਂ, ਜਿਹੜੀਆਂ ਵੀਡੀਓ ਅਸੀਂ ਆਪਣੇ ਚੈਨਲ ਤੇ ਚਲਾਈਏ ਤੇ ਤੁਸੀਂ ਮਾਫੀਆ ਮੰਗੋ। ਮੈਂ ਜਲੂਸ ਬਹੁਤ ਕੱਢਣਾ ਤੁਹਾਡਾ ਜੇ ਇਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਲੁੱਟਦੇ ਰਹੇ। ਦੁਕਾਨਾਂ ਤੇ ਇਸ ਤਰ੍ਹਾਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੇਚ ਕੇ ਅਗਰ ਤੁਸੀਂ ਲੋਕਾਂ ਦਾ ਸ਼ੋਸ਼ਣ ਕੀਤਾ ਇਸ ਜੰਗ ਦੇ ਸਮੇਂ 'ਚ, ਤਾਂ ਮੈਂ ਇੱਕ ਗੱਲ ਕਹਿਣਾ, ਜਿਹੜੇ ਲੋਕ ਸਮਾਨ ਵੀ ਲੈ ਰਹੇ ਨੇ ਕਿਸੇ ਦੁਕਾਨ ਤੋਂ, ਕਿਸੇ ਵੀ ਦੁਕਾਨ ਤੋਂ, ਕਰਿਆਨੇ ਦਾ ਕੋਈ ਵੀ, ਅਗਰ ਉਹਨਾਂ ਨੂੰ ਮਹਿੰਗੇ ਰੇਟ ਲਾਏ ਜਾ ਰਹੇ ਨੇ ਤਾਂ ਉਹ ਫੋਨ ਦੇ ਉੱਪਰ ਆਪਦੀ ਇੱਕ ਵੀਡੀਓ ਬਣਾਉਣ ਔਰ ਉਹ ਵੀਡੀਓ ਸਾਨੂੰ ਭੇਜਣ। ਫਿਰ ਮੈਂ ਉਸ ਵੀਡੀਓ ਨੂੰ ਚੈਨਲ ਦੇ ਉੱਪਰ ਚਲਾ ਕੇ ਜਲੂਸ ਕੱਢੂ ਇਹਨਾਂ ਦਾ ਕਿ ਤੁਸੀਂ ਕਰ ਕੀ ਰਹੇ ਹੋ। ਇੱਕ ਪਾਸੇ ਦੇਸ਼ ਦੇ ਵਿੱਚ ਜੰਗ ਛਿੜੀ ਹੋਈ ਆ, ਦੂਜੇ ਪਾਸੇ ਤੁਸੀਂ ਪੈਸੇ ਇਕੱਠੇ ਕਰਨ ਲੱਗੇ ਹੋਏ ਹੋ। ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਪ੍ਰਸ਼ਾਸਨ ਨੂੰ ਫਿਰੋਜ਼ਪੁਰ ਦੇ ਨੂੰ ਸੋਚਣਾ ਚਾਹੀਦਾ ਹੈ। ਇਹਨਾਂ ਬਾਜ਼ਾਰਾਂ 'ਚ, ਕੱਲੀ ਇਸੇ ਬਾਜ਼ਾਰ ਦੀ ਮੈਂ ਗੱਲ ਨਹੀਂ ਕਰ ਰਿਹਾ, ਹੋਰ ਵੀ ਜਿੰਨੇ ਫਿਰੋਜ਼ਪੁਰ ਦੇ ਬਾਜ਼ਾਰ ਨੇ, ਸਾਰੇ ਬਾਜ਼ਾਰਾਂ 'ਚੋਂ ਲੋਕ ਫੋਨ ਕਰ ਰਹੇ ਨੇ ਕਿ ਲੁੱਟ ਮਾਰ ਸ਼ੁਰੂ ਕਰਤੀ ਆ ਦੁਕਾਨਦਾਰਾਂ ਨੇ। ਇਹੋ ਜਿਹੇ ਦੁਕਾਨਦਾਰ ਜਿਹੜੇ ਮਹਿੰਗੇ ਰੇਟਾਂ 'ਚ ਸਮਾਨ ਵੇਚੀ ਜਾਂਦੇ ਨੇ, ਲੋਕਾਂ ਦੀਆਂ ਮਜਬੂਰੀਆਂ ਦਾ ਗਲਤ ਫਾਇਦਾ ਉਠਾਈ ਜਾਂਦੇ ਨੇ, ਉਹਨਾਂ ਦੁਕਾਨਦਾਰਾਂ ਨੂੰ ਸਿੱਧੀ ਔਰ ਸਿੱਧੀ ਚੇਤਾਵਨੀ ਆ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਦਾ ਠੱਗ ਠੋਰਾ ਬੰਦ ਕਰ ਦਿਓ, ਨਹੀਂ ਤਾਂ ਜਲੂਸ ਬਹੁਤ ਨਿਕਲਣਾ ਹੈ। ਔਰ ਮੈਂ ਇਹ ਅਪੀਲ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਲੋਕਾਂ ਦੇ ਨਾਲ ਇਹ ਠੱਗੀਆਂ ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਦੁਕਾਨਦਾਰ ਇਹ ਸ਼ੋਸ਼ਣ ਕਰ ਰਹੇ ਨੇ, ਉਹ ਲੋਕ ਵੀਡੀਓ ਬਣਾਉਣ, ਰਿਕਾਰਡਿੰਗਾਂ ਕਰਨ ਇਹਨਾਂ ਦੀਆਂ, ਤਾਂ ਜੋ ਇਹਨਾਂ ਨੂੰ ਇਹ ਮਾਹੌਲ ਠੰਡਾ ਹੋਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਸਬਕ ਸਿਖਾਇਆ ਜਾ ਸਕੇ। ਜਿਹੜੇ ਲੁੱਟ ਰਹੇ ਨੇ ਇਸ ਜੰਗ ਦੇ ਮਾਹੌਲ ਦੇ ਵਿੱਚ ਵੀ ਲੋਕ ਤਰਾਹ ਤਰਾਹ ਕਰ ਰਹੇ ਨੇ, ਲੋਕਾਂ 'ਚ ਸਹਿਮ ਦਾ ਮਾਹੌਲ ਆ ਔਰ ਤੁਸੀਂ ਲੁੱਟ ਕਰ ਰਹੇ ਹੋ ਲੋਕਾਂ ਦੇ ਨਾਲ, ਲੋਕਾਂ ਨੂੰ ਲੁੱਟ ਕਰਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਹੋ। ਇਹ ਚੀਜ਼ ਸਪੈਸ਼ਲੀ ਜਿਹੜੀ ਆ ਉਹ ਮੈਂ ਉਹਨਾਂ ਲੋਕਾਂ ਨੂੰ ਕਹਿਣੀ ਚਾਹਣਾ ਜਿਹੜੇ ਲੋਕਾਂ ਦੇ ਨਾਲ ਠੱਗੀਆਂ ਕਰ ਰਹੇ ਨੇ। ਸਮਾਨ ਲੈ ਕੇ ਆਇਓ?
ਹਾਂਜੀ।
ਕਹਿੰਦੇ ਸਮਾਨ ਮਹਿੰਗਾ ਲਈ ਜਾਂਦੇ ਨੇ ਅੱਜ ਕੱਲ, ਹੈਗਾ ਫਰਕ ਕੋਈ?
ਹਾਂ, ਹੈਗਾ ਫਰਕ।
ਹੈਗਾ ਫਰਕ?
ਹਾਂ।
ਕਿੰਨਾ ਕੁ ਫਰਕ ਹੈਗਾ?
ਅੱਧੋ ਅੱਧੀ ਦਾ ਹੀ ਆ ਜੀ।
ਅੱਧੋ ਅੱਧੀ ਮਹਿੰਗਾ ਲਈ ਜਾਂਦੇ ਆ।
ਹਾਂ, ਹਾਂਜੀ ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਕਹਿੰਦਾ ਵੀ ਉਹਨਾਂ ਰੇਟਾਂ ਦੇ ਵਿੱਚੋਂ।
ਫਾਇਦਾ ਉਠਾ ਰਹੇ ਆ ਇੱਕ ਪਾਸੇ ਟੈਨਸ਼ਨ 'ਚ ਲੋਕ, ਤੇ ਇਵੇਂ ਚਾਹੀਦਾ ਵੈਸੇ ਇਹਨਾਂ ਨੂੰ ਕਰਨਾ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸਾਰੇ ਪੂਰਾ। ਹਾਂਜੀ ਹਾਂਜੀ। ਨਹੀਂ ਨਹੀਂ ਚਾਹੀਦਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਤੁਸੀਂ ਬਾਈ ਇੱਥੋਂ ਦੇ ਜੇ?
ਹਾਂ, ਮੈਂ ਲੋਕਲ।
ਕੀ ਹਾਲਾਤ ਨੇ ਇੱਥੋਂ ਦੇ? ਕਹਿੰਦੇ ਬਾਜ਼ਾਰਾਂ ਵਾਲੇ ਮਹਿੰਗੇ ਰੇਟਾਂ ਦੇ ਸਮਾਨ ਵੇਚੀ ਜਾਂਦੇ।
ਹਾਂ, ਬਾਜ਼ਾਰ ਵਾਲੇ ਰੇਟ ਮਹਿੰਗਾ ਲਾ ਰਹੇ, ਇਹਨਾਂ ਨੂੰ ਚਾਹੀਦਾ ਹਰੇਕ ਆਪਾਂ ਨੂੰ ਭਾਰਤ ਦੇ ਇੱਕ ਦੂਜੇ ਦੀ ਵਸਨੀਕ ਦੀ ਹਰੇਕ ਦੀ ਚਾਹੀਦਾ ਆਪਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ, ਜਿੰਨੀ ਹੋ ਸਕਦੀ ਵੱਧ ਤੋਂ ਵੱਧ ਆਪਾਂ ਇੱਕ ਦੂਜੇ ਦੀ ਮਦਦ ਕਰੀਏ।
ਹੂੰ
ਮੈਂ ਬਾਜ਼ਾਰ ਵਾਲੇ ਦੁਕਾਨਦਾਰਾਂ ਨੂੰ ਵੀ ਸਾਰਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਹਾਨੂੰ ਦੋਵੇਂ ਹੱਥ ਜੋੜ ਕੇ ਅਪੀਲ ਏ ਵੀ ਤੁਸੀਂ ਵੀ ਜੋ ਰੇਟ ਤੁਹਾਡਾ ਬਿਲਕੁਲ ਜਾਇਜ਼ ਸਮਾਨ ਆ ਰਿਹਾ, ਜਾਇਜ਼ ਰੇਟ ਤੇ ਗਾਂਹ ਦਿਓ, ਇਹਨਾਂ ਨੂੰ ਵੱਧ ਨਾ ਲੁੱਟੋ, ਰੇਟ ਨਾ ਲਾਓ, ਸਹੀ ਸਹੀ ਚੱਲੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬਿਲਕੁਲ, ਇਹ ਬਿਲਕੁਲ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ, ਉਹਨਾਂ ਦੁਕਾਨਦਾਰਾਂ ਨੂੰ ਜਿਹੜੇ ਦੁਕਾਨਦਾਰ ਲੁੱਟ ਰਹੇ ਨੇ ਇਸ ਮਾਹੌਲ ਦੇ ਵਿੱਚ, ਇਸ ਸਮੇਂ ਦੇ ਵਿੱਚ। ਇੱਕ ਪਾਸੇ ਜੰਗ ਦਾ ਮਾਹੌਲ ਆ, ਦੂਜੇ ਪਾਸੇ ਲੁੱਟਣ ਦੀਆਂ ਖਬਰਾਂ ਨੇ। ਤੁਸੀਂ ਸਮਾਨ ਲੈ ਕੇ ਆਏ ਹੋ ਬਾਜ਼ਾਰ ਚੋਂ, ਸੌਦਾ ਪੱਤਾ, ਕਹਿੰਦੇ ਸਮਾਨ ਮਹਿੰਗਾ ਲਾ ਰਹੇ ਆ ਦੁਕਾਨਾਂ ਵਾਲੇ।
ਨਾ ਕੋਈ ਮਹਿੰਗਾ ਸਹੀ ਹੈ।
ਤੁਹਾਡਾ ਸਹੀ ਆ? ਤੇ ਕੁਝ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਕੁਝ ਦੁਕਾਨਾਂ ਵਾਲੇ ਲਾ ਰਹੇ ਨੇ।
ਨਹੀਂ ਨਹੀਂ, ਕੋਈ ਗੱਲਾਂ ਕਰੇ, ਅਫਵਾਹਾਂ ਜ਼ਿਆਦਾ ਉਡਾ ਦੇ ਅਗਲੇ।
ਅਫਵਾਹਾਂ ਵੀ ਹੋ ਸਕਦੀਆਂ।
ਹਾਂ ਹਾਂ ਹਾਂ, ਬਿਲਕੁਲ ਸਹੀ ਹੈ ਜੀ।
ਤੁਸੀਂ ਓਕੇ ਰਿਪੋਰਟ ਆ ਤੁਹਾਡਾ? ਤੁਸੀਂ ਥੋੜਾ ਜਿਹਾ ਸਮਾਨ ਲੈ ਕੇ ਆਏ ਹੋ?
ਨਹੀਂ, ਕੱਲ੍ਹ ਹੀ ਲੈ ਕੇ ਆਇਆ, ਰੱਖਿਆ ਜੀ।
ਅੱਛਾ, ਮਤਲਬ ਸਟੋਰ ਸਟਾਰ ਨਹੀਂ ਕਰਕੇ ਰੱਖਿਆ ਤੁਸੀਂ?
ਨਾ ਨਾ, ਸਟੋਰ ਨਹੀਂ ਰੱਖਿਆ ਕੋਈ।
ਤੇ ਉਤੋਂ ਮਾਹੌਲ ਕਹਿੰਦੇ ਖਰਾਬ ਆ।
ਬਸ ਐਵੇਂ ਹੀ ਹੈ ਜਿਵੇਂ ਸਾਰੀ ਦੁਨੀਆ ਤੇ ਵੇਖਦੇ ਨੇ।
ਬਿਲਕੁਲ, ਬਾਈ ਦਾ ਕਹਿਣਾ ਹੈ ਕਿ ਮੈਂ ਜਿੱਥੋਂ ਲੈ ਕੇ ਆਇਆ ਬਿਲਕੁਲ ਠੀਕ ਆ, ਪਰ ਜਿਹੜੇ ਲੋਕ, ਜਿਹੜੇ ਦੁਕਾਨਦਾਰ ਹੈ ਵਾਕਈ ਠੱਗ ਰਹੇ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਕੁ ਹੈਗੇ ਨੇ, ਇਕੱਲੇ ਇਸ ਬਾਜ਼ਾਰ ਦੀ ਗੱਲ ਨਹੀਂ ਕਰਦਾ, ਹੋਰ ਪੂਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਦੁਕਾਨਾਂ ਦੀ ਗੱਲ ਕਰਦਾ, ਜਿਹੜੇ ਲੁੱਟ ਰਹੇ ਨੇ, ਲੁੱਟ ਖਸੁੱਟ ਕਰ ਰਹੇ ਨੇ, ਉਹ ਇਹ ਚੀਜ਼ ਨੂੰ ਜ਼ਰੂਰ ਧਿਆਨ ਦੇਣ ਕਿ ਕੱਲ ਨੂੰ ਹਾਲਾਤ ਜਦੋਂ ਸੁਧਰਦੇ ਆ, ਜੇ ਹਾਲਾਤ ਵਿਗੜਦੇ ਵੀ ਆ, ਇਹਨਾਂ ਵਿਗੜਦੇ ਹਾਲਾਤਾਂ ਦੇ ਵਿੱਚ ਤੁਸੀਂ ਇੱਕ ਵਾਰ ਤਾਂ ਸ਼ੋਸ਼ਣ ਕਰ ਲਓਗੇ ਲੋਕਾਂ ਦਾ, ਪਰ ਤੁਹਾਡੇ ਕੀ ਹਾਲ ਹੋਣੇ ਆ। ਇਨਸਾਨੀਅਤ ਜਿਹੜੀ ਆ ਉਹ ਇਸ ਸਮੇਂ ਤੇ ਜਿੰਦਾ ਹੋਣੀ ਚਾਹੀਦੀ ਆ। ਲੋਕ ਤਰੇ ਤਰੇ ਕਰ ਉੱਠੇ ਨੇ, ਲੋਕਾਂ 'ਚ ਸਹਿਮ ਦਾ ਮਾਹੌਲ ਆ, ਮਜ਼ਾਈਲਾਂ ਚੱਲ ਰਹੀਆਂ ਨੇ, ਜੰਗ ਦਾ ਮਾਹੌਲ ਆ, ਔਰ ਤੁਸੀਂ ਲੁੱਟਣ ਤੇ ਲੱਗੇ ਹੋਏ ਹੋ। ਵੀਡੀਓ ਬਣਾਓ ਇਹੋ ਜਿਹੇ ਲੋਕਾਂ ਦੀ ਜਿਹੜੇ ਲੋਕ ਇਸ ਤਰ੍ਹਾਂ ਲੁੱਟ ਰਹੇ ਨੇ, ਰਿਕਾਰਡਿੰਗ ਕਰੋ ਉਹਨਾਂ ਦੀ ਔਰ ਭੇਜੋ ਸਾਡੇ ਤੱਕ। ਅਸੀਂ ਉਸ ਵੀਡੀਓ ਨੂੰ ਚਲਾ ਕੇ ਇਹਨਾਂ ਦਾ ਜਲੂਸ ਕੱਢਾਂਗੇ ਉਹਨਾਂ ਦਾ ਜਿਹੜੇ ਠੱਗ ਰਹੇ ਨੇ ਲੋਕਾਂ ਨੂੰ, ਉਹਨਾਂ ਦੀਆਂ ਮਜਬੂਰੀਆਂ ਦਾ ਗਲਤ ਫਾਇਦਾ ਉਠਾ ਰਹੇ ਨੇ। ਉਸ ਲਈ ਸਾਡਾ ਜਿਹੜਾ ਨੰਬਰ ਆ ਉਹ ਵੀ ਚੈਨਲ ਦੇ ਉੱਪਰ ਦਿੱਤਾ ਹੋਇਆ, ਉਸ ਦੇ ਉੱਪਰ ਤੁਸੀਂ ਵੀਡੀਓ ਭੇਜੋ, ਇਨਬਾਕਸ 'ਚ ਵੀਡੀਓ ਭੇਜੋ, ਜਿਨ੍ਹਾਂ ਕੋਲੇ ਸੰਪਰਕ ਆ ਸੰਪਰਕ ਦੇ ਵੀਡੀਓ ਭੇਜੋ ਔਰ ਪੂਰਾ ਅਗਲੇ ਨੂੰ ਦੱਸੋ, ਅਗਰ ਤੁਹਾਨੂੰ ਵੱਧ ਰੇਟ ਲਾਉਂਦਾ ਕਿ ਭਾਈ ਮੈਂ ਤੇਰੀ ਸ਼ਿਕਾਇਤ ਕਰੂੰਗਾ ਜੇ ਮੈਨੂੰ ਵੱਧ ਰੇਟ ਲਾਇਆ। ਔਰ ਇਹ ਜ਼ਰੂਰ ਸੁਧਰ ਜਾਣ ਦੁਕਾਨਦਾਰ, ਨਹੀਂ ਤਾਂ ਹਾਲਾਤ ਜਿਵੇਂ ਦੇ ਬਣੇ ਆ, ਹਾਲਾਤ ਤੁਹਾਡੇ ਵੀ ਇਹ ਨਹੀਂ ਰਹਿਣੇ, ਹਾਲਾਤ ਤੁਹਾਡੇ ਵੀ ਮਾੜੇ ਹੋ ਜਾਣੇ ਆ। ਜਿੰਨਾ ਪੈਸਾ ਹੁਣ ਤੁਸੀਂ ਲੁੱਟ ਲਓਗੇ ਵਿਚਾਰੇ ਗਰੀਬਾਂ ਤੋਂ, ਲੋਕਾਂ ਤੋਂ ਦੁਖੀ ਕਰਕੇ, ਕਿਉਂਕਿ ਲੋਕ ਤਾਂ ਪਹਿਲਾਂ ਹੀ ਦੁਖੀ ਆ, ਕੰਮ ਕਾਰ ਪਹਿਲਾਂ ਨਹੀਂ ਚੱਲ ਰਹੇ ਸੀ, ਉੱਤੋਂ ਮਾਹੌਲ ਤਣਾਅਪੂਰਵਕ ਔਰ ਉੱਤੋਂ ਤੁਸੀਂ ਲੁੱਟਣ ਦੀ ਨੀਤ ਔਰ ਤੁਸੀਂ ਲੁੱਟ ਰਹੇ ਹੋ। ਅਪੀਲ ਆ ਪ੍ਰਸ਼ਾਸਨ ਨੂੰ ਵੀ ਇੱਕ ਵਾਰ ਜ਼ਰੂਰ ਪੂਰੇ ਜ਼ਿਲ੍ਹੇ ਦੀਆਂ ਦੁਕਾਨਾਂ ਦੇ ਵਿੱਚ ਆਪਣੀਆਂ ਟੀਮਾਂ ਛੱਡ ਕੇ, ਆਪਣੇ ਜਸੂਸ ਛੱਡ ਕੇ ਇੱਕ ਵਾਰ ਪਤਾ ਜ਼ਰੂਰ ਕਰੋ ਆਖਿਰਕਾਰ ਕਿਹੜੇ-ਕਿਹੜੇ ਦੁਕਾਨਦਾਰ ਇਹ ਆਪਣਾ ਠੱਗ ਠੋਰਾ ਚਲਾ ਰਹੇ ਨੇ। ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਦੁਕਾਨਾਂ ਬੰਦ ਉਹਨਾਂ ਦੀਆਂ ਕਰਵਾ ਦੇਣੀਆਂ ਚਾਹੀਦੀਆਂ ਪ੍ਰਸ਼ਾਸਨ ਨੂੰ, ਤਾਂ ਜੋ ਇਹੋ ਜੀ ਦੁੱਖ ਦੀ ਘੜੀ ਦੇ ਵਿੱਚ ਉਹ ਆਪਣਾ ਠੱਗ ਠੋਰਾ ਫੈਲਾ ਰਹੇ ਨੇ। ਫਿਲਹਾਲ ਉਮੀਦ ਆ ਪ੍ਰਸ਼ਾਸਨ ਇਸ ਵੀਡੀਓ ਤੋਂ ਬਾਅਦ ਜ਼ਰੂਰ ਜਾਗੇਗਾ ਔਰ ਉਹਨਾਂ ਦੇ ਉੱਪਰ ਕਾਰਵਾਈ ਕਰੇਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।